ਮਹਲਾ ਪਹਿਲਾ ਚੌਪਦੇ, ਵਿਦਿਆ ਵੀਚਾਰੀ ਤਾਂ ਪਰਉਪਕਾਰੀ। ਵਿਦਿਆ ਪ੍ਰਾਪਤ ਕਰਕੇ ਜੋ ਮਨੁੱਖ ਦੂਜਿਆਂ ਨਾਲ ਭਲਾਈ ਕਰਨ ਵਾਲਾ ਹੋ ਗਿਆ ਹੈ, ਤਾਂ ਹੀ ਸਮਝੋ ਕਿ ਉਹ ਵਿਦਿਆ ਪਾ ਕੇ ਵਿਚਾਰਵਾਨ ਬਣਿਆ ਹੈ। ਵਿਦਿਆ ਪੜ੍ਹ ਕੇ ਸਮਾਜ ਵਿੱਚ ਭਲਾ ਕਰਨਾ ਸੀ। ਪੜ੍ਹਾਈ ਕਿਉਂ ਕਰਨੀ ਹੈ? ਕੋਈ ਨੌਕਰੀ ਵਾਸਤੇ ਆਖਦਾ, ਕੋਈ ਨੌਲੇਜ ਵਾਸਤੇ ਆਖਦਾ, ਪਰ ਮਹਾਰਾਜ ਕਹਿੰਦੇ ਨੇ ਪੜ੍ਹਾਈ ਕਰਨੀ ਹੈ ਡਿਸਿਪਲਨ ਵਿੱਚ ਰਹਿਣ ਵਾਸਤੇ। ਪੜ੍ਹਾਈ ਸਿਖਾਉਂਦੀ ਹੈ ਸਾਨੂੰ ਜ਼ਿੰਦਗੀ ਜੀਣਾ, ਪੜ੍ਹਾਈ ਸਿਖਾਉਂਦੀ ਹੈ ਜ਼ਿੰਦਗੀ ਨੂੰ ਕਿਵੇਂ ਬਤੀਤ ਕਰਨਾ ਹੈ। ਪੜ੍ਹਾਈ ਪੜ੍ਹ ਕੇ ਨੌਕਰੀ ਨਾਲ ਦਾ ਕੋਈ ਅਹੁਦਾ ਨਹੀਂ ਹੈਗਾ, ਇਹ ਤੇ ਇੱਕ ਨੌਲੇਜ ਹੈ ਸਮਝਣ ਵਾਸਤੇ। ਇਨਸਾਨ ਬਣਾਉਂਦੀ ਹੈ ਪੜ੍ਹਾਈ ਬੰਦੇ ਨੂੰ, ਪਰ ਬੰਦਾ ਇੱਥੇ ਅੱਜ ਪੜ੍ਹ ਕੇ ਇਨਸਾਨ ਕੀ ਡੰਗਰ ਬਣੀ ਜਾਂਦਾ। ਇੰਨੀ ਪੜ੍ਹਾਈ ਪੜ੍ਹਨ ਦੇ ਬਾਵਜੂਦ ਵੀ ਜੇ ਸਾਡੇ ਅੰਦਰ ਹਲੀਮੀ ਨਾ ਆਈ ਬੋਲਣ ਦੀ, ਵੱਡਿਆਂ ਨਾਲ ਛੋਟਿਆਂ ਨਾਲ ਪਿਆਰ ਸਹਿਤ ਤਰੀਕਾ ਬੋਲਣ ਦਾ, ਫਿਰ ਪੜ੍ਹਨਾ ਮਹਾਰਾਜ ਕਹਿੰਦੇ ਨੇ ਸਾਡਾ ਵਿਅਰਥ ਹੈ। ਫਿਰ ਮਹਾਰਾਜ ਨੇ ਇੱਕ ਗੱਲ ਹੋਰ ਆਖੀ ਗੁਰਬਾਣੀ 'ਚ, ਪੜ੍ਹਿਆ ਮੂਰਖ ਆਖੀਐ। ਮਹਾਰਾਜ ਨੂੰ ਮੂਰਖ ਕਹਿੰਦੇ ਨੇ ਜਿਹੜਾ ਪੜ੍ਹਿਆ ਹੋਇਆ। ਹੁਣ ਇੱਥੇ ਆ ਕੇ ਕਈਆਂ ਦਾ ਦਿਮਾਗ ਚਕਰਾ ਜਾਏਗਾ ਵੀ ਮੂਰਖ ਪੜ੍ਹੇ ਹੋਏ ਨੂੰ ਕਿਉਂ ਕਹਿ ਰਹੇ ਨੇ ਵਾਹਿਗੁਰੂ, ਕਿਉਂਕਿ ਅੱਗੇ ਪੰਕਤੀ ਨਾ ਪੜ੍ਹੀ, ਇੱਥੋਂ ਤੇ ਆਪਾਂ ਸੁਣ ਲਿਆ ਵੀ ਮਹਾਰਾਜ ਕਹਿੰਦੇ ਨੇ ਵੀ ਪੜ੍ਹਿਆ ਮੂਰਖ ਆਖੀਐ। ਕਿਉਂ ਆਖੀਐ? ਮਹਾਰਾਜ ਕਹਿੰਦੇ ਜਿਸ ਲਬ ਲੋਭ ਮੁੱਕਾ, ਜਿਹਦੇ ਵਿੱਚ ਲੋਭ ਹੈ, ਜਿਹਦੇ ਵਿੱਚ ਹੰਕਾਰ ਹੈ, ਉਹ ਪੜ੍ਹਿਆ ਮੂਰਖ ਆਖੀਐ, ਉਹਨੂੰ ਕਿਹਾ ਮਹਾਰਾਜ ਨੇ। ਜਿਹੜਾ ਭਲਾ ਕਰ ਰਿਹਾ ਹੈ, ਗਿਆਨ ਲੈ ਕੇ, ਪੜ੍ਹਾਈ ਕਰਕੇ, ਤੇ ਮਹਾਰਾਜ ਕਹਿੰਦੇ ਨੇ ਭਾਈ ਉਹ ਸਮਝ ਬਣਦਾ ਪਿਆ, ਉਹ ਗਿਆਨ ਬਣਦਾ ਪਿਆ, ਗੁਰੂ ਨੇ ਬਖਸ਼ਿਸ਼ ਕੀਤੀ ਹੈ। ਗੁਰਬਾਣੀ ਦਾ ਇਹ ਭਾਵ ਹੈ।